ਸ਼ਰਾਬ ਘਟ ਜੂ ਬਲੱਡ ਭੋਲੀਏ। ਵਿੱਚ ਨਸ਼ਿਆਂ ਦੇ ਰੱਖਿਆ ਏ ਕੀ ਵੇ, ਫੜ ਜਲ ਮੇਰੇ ਪੀਰ ਦਾ ਤੇ ਪੀਵੇ। ਜਿੰਨਾ ਪੁੱਤਾਂ ਪੋਤਿਆਂ ਲਈ ਫਿਰਦਾ ਕਮਾਉਂਦਾ, ਤੈਨੂੰ ਦੇਣੀ ਨਾ ਅਖੀਰ ਕਿਸੇ ਵਾਜ। ਪੀਰਾਂ ਦੇ ਦਵਾਰੇ ਚੱਲੀਏ, ਆਹੋ ਪੀਰਾਂ ਦੇ ਦਵਾਰੇ ਚੱਲੀਏ, ਕਿਤੇ ਤੇਰੀ ਵੀ ਜੇ ਛੁੱਟ ਜੇ ਸ਼ਰਾਬ, ਪੀਰਾਂ ਦੇ ਦਵਾਰੇ ਚੱਲੀਏ। ਭੁੱਕੀ ਵਿੱਚ ਪਾ ਕੇ ਚਾਹ ਦੇ ਫੜਾਣੀ, ਸਿੱਧੀ ਅੰਬਲੀ ਨੂੰ ਨਸ਼ਾ ਜਾਵੇ ਆਣੀ। ਭੁੱਕੀ ਵਿੱਚ ਪਾ ਕੇ ਚਾਹ ਦੇ ਫੜਾਣੀ, ਸਿੱਧੀ ਅੰਬਲੀ ਨੂੰ ਨਸ਼ਾ ਜਾਵੇ ਆਣੀ। ਪੱਠੇ ਵੀ ਲਿਆਉਣੇ ਫਿਰ ਕੁਤਰ ਕੇ ਪਾਉਣੇ, ਪੱਠੇ ਵੀ ਲਿਆਉਣੇ ਫਿਰ ਕੁਤਰ ਕੇ ਪਾਉਣੇ, ਮੇਰੇ ਕਾਲਜੇ ਨੂੰ ਪਾਈ ਜਾਣੀ ਵਾੜ, ਘਟ ਜੂ ਬਲੱਡ ਭੋਲੀਏ, ਆਹੋ ਘਟ ਜੂ ਬਲੱਡ ਭੋਲੀਏ, ਕਿਤੇ ਕਾਲੇ ਨੂੰ ਜੇ ਮਿਲੀ ਨਾ ਸ਼ਰਾਬ, ਘਟ ਜੂ ਬਲੱਡ ਭੋਲੀਏ। ਚਵਾਂ ਪਾਸਿਆਂ ਤੋਂ ਆਈ ਜਾਵੇ ਘਾਟ ਵੇ, ਬੱਚੇ ਡਰ ਡਰ ਉੱਠਦੇ ਨੇ ਰਾਤ ਵੇ। ਚਵਾਂ ਪਾਸਿਆਂ ਤੋਂ ਆਈ ਜਾਵੇ ਘਾਟ ਵੇ, ਬੱਚੇ ਡਰ ਡਰ ਉੱਠਦੇ ਨੇ ਰਾਤ ਵੇ। ਜਿੰਨਾ ਪੁੱਤਾਂ ਪੋਤਿਆਂ ਲਈ ਫਿਰਦਾ ਕਮਾਉਂਦਾ, ਤੈਨੂੰ ਦੇਣੀ ਨਾ ਅਖੀਰ ਕਿਸ ਵਾਜ। ਪੀਰਾਂ ਦੇ ਦਵਾਰੇ ਚੱਲੀਏ, ਆਹੋ ਪੀਰਾਂ ਦੇ ਦਵਾਰੇ ਚੱਲੀਏ, ਕਿਤੇ ਤੇਰੀ ਵੀ ਜੇ ਛੁੱਟ ਜੇ ਸ਼ਰਾਬ, ਪੀਰਾਂ ਦੇ ਦਵਾਰੇ ਚੱਲੀਏ। ਤੇਰੀ ਮੰਨ ਲਈ ਆ ਭੋਲੀਏ ਮੈਂ ਗੱਲ ਨੀ, ਚੱਲ ਕਾਲੇ ਨੂੰ ਤੂੰ ਛੇਤੀ ਲੈ ਕੇ ਚੱਲਣੀ। ਬੁੱਢੇ ਬਾਰੇ ਥੋਰੇ ਕਿਤੇ ਟੋਕਣੀ ਥਿਆਉਣਾ, ਦੇਣਾ ਕਿਨੇ ਮੈਨੂੰ ਭੁੰਨ ਕੇ ਕਬਾਬ। ਚੱਲਣੀ ਦੁਬਾਰੇ ਚੱਲੀਏ, ਆਹੋ ਪੀਰਾਂ ਦੇ ਦੁਆਰੇ ਚੱਲੀਏ, ਕਿਤੇ ਕਾਲੇ ਦੀ ਜੇ ਛੁੱਟ ਜੇ ਸ਼ਰਾਬ, ਪੀਰਾਂ ਦੇ ਦੁਆਰੇ ਚੱਲੀਏ, ਕਿਤੇ ਕਾਲੇ ਦੀ ਜੇ ਛੁੱਟ ਜੇ ਸ਼ਰਾਬ, ਪੀਰਾਂ ਦੇ ਦੁਆਰੇ ਚੱਲੀਏ।